ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹਨਾਂ ਦਾ ਕਰੋ ਸਿਆਪਾ।
ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਹਨਾਂ ਦਾ ਕਰੋ ਸਿਆਪਾ।
ਹਾਏ, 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 ਹਾਏ।
ਦੱਬ ਕੇ ਪਿੱਟੋ, ਹਾਏ, ਹਾਏ।
ਹਾਏ, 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 ਹਾਏ।
ਮਰ ਗਿਆ ਬੁੱਚੜ, ਹਾਏ, ਹਾਏ।
ਹਾਏ, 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 ਹਾਏ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਘੇਰਿਆ ਆਮ ਆਦਮੀ ਪਾਰਟੀ ਦਾ ਚੇਅਰਮੈਨ, ਹੋਈ ਤਿੱਖੀ ਬਹਿਸਬਾਜ਼ੀ। ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਜ਼ਿਲ੍ਹਾ ਗੁਰਦਾਸਪੁਰ ਜ਼ੋਨ ਤੇ ਬਾਬਾ ਮਸਤੂ ਵੱਲੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦਾ ਕਾਫਲਾ ਘੇਰਿਆ ਗਿਆ। ਇਸ ਦੌਰਾਨ ਕਿਸਾਨਾਂ ਅਤੇ ਚੇਅਰਮੈਨ ਰਮਨ ਬਹਿਲ ਦੀ ਆਪਸ 'ਚ ਤਿੱਖੀ ਬਹਿਸਬਾਜ਼ੀ ਹੋਈ। ਕਿਸਾਨਾਂ ਨੇ ਕਾਫਲੇ ਨੂੰ ਘੇਰ ਕੇ ਸ਼ੰਭੂ ਅਤੇ ਖਨੌਰੀ ਬਾਰਡਰ 'ਚ ਕਿਸਾਨਾਂ ਦੀਆਂ ਚੋਰੀ ਹੋਈਆਂ ਟਰਾਲੀਆਂ ਦਾ ਮੁੱਦਾ ਚੁੱਕਿਆ, ਜਦ ਕਿ ਰਮਨ ਬਹਿਲ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ ਅਤੇ ਉਹਨਾਂ ਦੀ ਹਰ ਸੰਭਵ ਸਹਾਇਤਾ ਕਰਨ ਲਈ ਵਚਨਬੱਧ ਹੈ।
ਤੁਹਾਨੂੰ ਪਤਾ ਵੀ ਐਤਕਾਂ ਝੋਨੇ ਦਾ ਜਿਹੜਾ ਕਿੱਲੇ ਦਾ 10 ਤੋਂ 12,000 ਰੁਪਈਆ ਜਿਹੜਾ ਲੁੱਟਿਆ ਗਿਆ, ਤੁਸੀਂ ਇਹਦੇ ਤੇ ਬੋਲੇ?
ਉਹ ਬੋਲੇ ਭਾਜੀ ਜਾ ਕੇ।
ਬਿਲਕੁਲ ਨਹੀਂ ਬੋਲੇ ਜੀ, ਬਿਲਕੁਲ ਨਹੀਂ ਬੋਲੇ। ਅੱਜ ਵੀ ਮੰਡੀਆਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਆ, ਕੋਈ ਜੇ ਫਾਰਮ ਨਹੀਂ ਦਿੱਤਾ ਤੇ ਤੁਸੀਂ ਉਹਦੀ ਕੋਈ ਉਹਦਾ ਨੋਟਿਸ ਨਹੀਂ ਲਿਆ।
ਉਹਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਸੈਂਟਰ ਗਵਰਨਮੈਂਟ ਦਾ ਕਸੂਰ ਰਿਹਾ, ਉਹਨਾਂ ਨੇ ਜਾਣ ਕੇ ਸਪੇਸ ਨਹੀਂ ਦਿੱਤੀ ਤਾਂ ਕਿ ਮੁਸ਼ਕਲ ਹੋਈ। ਸੈਂਟਰ ਗਵਰਨਮੈਂਟ ਦਾ ਹੁਣ ਵੀ ਕੋਸ਼ਿਸ਼ ਇਹ ਆ ਵੀ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਨੂੰ ਘੇਰਿਆ ਜਾਵੇ। ਆ ਜਿੰਨੇ ਝੋਨੇ ਦੇ ਵਿੱਚ ਖੱਜਲ ਖੁਆਰੀ ਹੋਈ ਆ, ਉਹਦੇ ਵਿੱਚ
ਸੈਂਟਰ ਦੀ ਭਾਈਵਾਲ ਬਣੀ ਪੰਜਾਬ ਸਰਕਾਰ। ਇੱਕ ਮਿੰਟ, ਸਾਡਾ ਮੋਰਚਾ ਸੈਂਟਰ ਨੇ ਨਹੀਂ ਚੁੱਕਿਆ, ਇਹ ਸਾਫ਼ ਗੱਲ ਹੈ।
ਉੱਥੋਂ ਜਿਹੜੀਆਂ ਠੀਕ ਹੈ, ਠੀਕ ਹੈ, ਮੋਰਚੇ ਤੇ ਕਾਰਵਾਈ ਕੀਤੀ ਹੋਣਾ, ਉਹਦਾ ਜਵਾਬ ਨਹੀਂ ਸਾਡੀ ਗੱਲ ਦਾ ਆਇਆ ਤੁਹਾਡੇ ਕੋਲ।
ਸਾਡਾ ਮੋਰਚਾ ਪੰਜਾਬ ਸਰਕਾਰ ਨੇ ਚੁੱਕਿਆ।
ਜਿਹੜੀ ਗੱਲ ਦਾ ਅਸੀਂ ਜਵਾਬ ਪੁੱਛਣਾ ਚਾਹੁੰਦੇ, ਉਹ ਨਹੀਂ ਆਇਆ। ਉੱਥੋਂ ਸਾਡੇ ਮੋਰਚੇ ਤੋਂ ਟਰਾਲੀਆਂ, ਪੱਖੇ, ਸਾਡੇ ਭਾਂਡੇ,
ਸਾਡੇ ਉਹ ਬਿਲਕੁਲ ਮੈਂ ਤੁਹਾਡੇ ਨਾਲ
ਉਹਨੂੰ ਰੋਕਿਆ ਜਾ ਸਕਦਾ ਹੈ? ਉਹਨੂੰ ਰੋਕਿਆ ਜਾ ਸਕਦਾ ਹੈ? ਤੇ ਉਹ ਗਲਤੀ ਕਿਹਦੀ ਹੈ?
ਅੱਜ ਵੀ ਮੇਰੀ ਬੇਨਤੀ ਆ ਵੀ
ਉਹ ਗਲਤੀ ਕਿਹਦੀ ਹੈ? ਮਤਲਬ ਉਹ ਜੇ ਉਹਨੂੰ ਰੋਕਿਆ ਜਾ ਸਕਦਾ ਸੀ, ਤੁਸੀਂ ਉਹ ਸਮਝਦੇ ਹੋ ਵੀ ਉਹ ਗਲਤ ਹੋਇਆ? ਤੇ ਉਹ ਕਿਹਨੇ ਕੀਤਾ?
ਮੇਰੀ ਬੇਨਤੀ ਆ, ਸੁਣੋ।
ਸਾਡੇ ਸਵਾਲ ਦਾ ਜਵਾਬ।
ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ। ਜਿੱਥੋਂ ਤੱਕ ਚੋਰੀ ਦਾ ਸਮਾਨ ਦੀ ਗੱਲ ਆ, ਟੋਟਲੀ ਗਲਤ ਆ। ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਰਾਲੀਆਂ ਸੰਦ ਬਣਦੇ ਨੇ। ਜਿਹੜਾ ਜਿਹੜਾ ਵੀ ਕੋਈ ਗੁਨਾਹਗਾਰ ਆ, ਉਹਨੂੰ ਫੜਿਆ ਜਾਣਾ ਚਾਹੀਦਾ, ਫੜਾਂਗੇ, ਉਹਦੇ ਵਿੱਚ ਕੋਈ ਕਿਸੇ ਗੱਲ ਦੀ ਰਿਆਇਤ ਨਹੀਂ। ਔਰ ਜਿਹੜਾ ਵੀ ਪਰਚਾ ਉੱਤੇ ਬਣਦਾ, ਉਹ ਤੇ ਜ਼ਰੂਰ ਦਿੱਤਾ ਜਾਏਗਾ, ਭਾਵੇਂ ਪੁਲਿਸ ਵਾਲਾ ਹੋਵੇ, ਭਾਵੇਂ ਕੋਈ ਹੋਵੇ। ਜਿਹੜਾ ਜਿਹੜਾ ਸਮਾਨ ਚੋਰੀ ਹੋਇਆ, ਉਹ ਬਿਲਕੁਲ ਗਲਤ ਗੱਲ ਆ। ਸਮਾਜੀ ਤੌਰ ਤੇ ਆਪਣੇ ਘਰੋਂ ਜਾ ਕੇ ਚੀਜ਼ਾਂ ਉੱਥੇ ਬੈਠ ਕੇ ਲੋਕਾਂ ਦੀ ਗੱਲ ਕਰ ਰਹੇ ਸਾਂ, ਉਹ ਸਰਕਾਰ ਆਲਰੇਡੀ
ਜੇ ਉਹਦਾ ਸਮਾਨ ਨਹੀਂ ਲੱਭਦਾ, ਉਹਦੀ ਜ਼ਿੰਮੇਵਾਰੀ ਕੌਣ ਲਊ?
ਨਹੀਂ, ਉਹਦੀ ਜੇ ਸਪੋਜ਼ ਹੈ ਜਿਹੜੀ ਉਹਦੀ ਟਰੇਸ ਨਹੀਂ ਹੁੰਦਾ, ਉਹ ਕੋਸ਼ਿਸ਼ ਕਰਾਂਗੇ ਵੀ ਸਰਕਾਰ ਉਹਨੂੰ ਕੰਪਨਸੇਟ ਕਰੇ, ਕੋਈ ਗੱਲ ਨਹੀਂ ਐਸੀ।
ਆਹੋ, ਤੇ ਉਹ ਸਰਕਾਰ ਕਰੂਗੀ ਨਾ ਉਹਦੀ।
ਕਰਨੀ ਚਾਹੀਦੀ ਹੈ।
ਵੀ ਜਿਹੜਾ ਜਿਹੜਾ ਸਮਾਨ ਨਹੀਂ ਮਿਲਦਾ।
ਕਿਸਾਨ ਜਿਹੜਾ ਸੰਘਰਸ਼ ਲੜ ਰਹੀ ਸੀ, ਗਲਤ ਸੀ ਜਾਂ ਠੀਕ ਸੀ?
ਨਹੀਂ, ਠੀਕ, ਦੇਖੋ ਕਿਸਾਨ
ਜੇ ਠੀਕ ਸੀ, ਉਹ ਸਾਡੇ ਨਾਲ
ਜੇ ਠੀਕ
ਮੇਰੀ ਬੇਨਤੀ, ਕਿਸਾਨ ਦਾ ਸੰਘਰਸ਼ ਬਿਲਕੁਲ ਠੀਕ ਆ। ਕਿਸਾਨ ਦੇਖੋ, ਕਿਸਾਨ ਸਾਰੇ ਮੁਲਕ ਦਾ ਕੀ, ਬਾਹਰਲੇ ਦੇਸ਼ਾਂ ਦਾ ਵੀ ਪੇਟ ਭਰਦਾ। ਔਰ ਕਿਸਾਨੀ ਦਾ ਹਾਲ ਸਭ ਤੋਂ ਆਰਥਿਕ ਤੌਰ ਤੇ ਕਮਜ਼ੋਰ ਆ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ, ਮੇਰੀ ਤੀਜੀ ਪੀੜ੍ਹੀ ਕਿਸਾਨੀ ਦੇ ਵਿੱਚ ਆ ਔਰ ਦੋ ਦੋ ਪੀੜ੍ਹੀਆਂ ਕਰਜ਼ੇ 'ਚ ਹੀ ਲੰਘ ਜਾਂਦੀਆਂ ਨੇ। ਹੁਣ ਤੇ ਚਲੋ ਆ ਦੂਜੇ ਬੈਂਕ ਬੂੰਕ ਆ ਗਏ ਨੇ, ਤੇ ਕਿਸੇ ਵਕਤ ਲੈਂਡ ਮਾਰਗੇਜ ਬੈਂਕ ਨੂੰ ਅਸੀਂ ਮੰਦਿਰ ਗੁਰਦੁਆਰਾ ਕੇ ਪੂਜਦੇ ਸੀਗੇ।
ਗੱਲ ਇਹ ਹੈ, ਤੁਸੀਂ ਤੁਹਾਡੀ ਸੋਚ ਮੁਤਾਬਕ ਸਹੀ ਹੈ।
ਅਸੀਂ ਤੁਹਾਡੇ ਕਾਜ਼ ਦੇ ਨਾਲ ਆ ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੋਏਗੀ, ਠੋਕ ਕੇ ਗੱਲ ਕਰਾਂਗੇ। ਤੁਹਾਡਾ ਵਿਊ ਪੁਆਇੰਟ ਪੂਰਾ ਮਜ਼ਬੂਤ ਹੈ।
ਤੁਹਾਡੀ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦਿੱਤੀ ਹੋ, ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਆਪਾਂ
ਐਮਐਸਪੀ ਹੋਣੀ ਚਾਹੀਦੀ, ਦੇਖੋ।
ਕਈ ਫਸਲਾਂ ਦੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪੂਰੀ।
ਮਤਲਬ
ਦੇਖੋ, ਇਹ ਸੈਂਟਰ ਗਵਰਨਮੈਂਟ ਦੇ ਡੋਮੇਨ ਚ ਆ, ਪਰ ਸੁਣ ਲਓ ਮੇਰੀ
ਨਹੀਂ ਨਹੀਂ, ਤੁਹਾਡਾ ਚੋਣ ਮੈਨੀਫੈਸਟੋ ਤੇ ਵੀ ਵਾਅਦਾ ਹੈ। ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਇਹ ਕਿ ਨਹੀਂ ਹੈਗਾ?
ਐਮਐਸਪੀ ਹਰ ਫਸਲ ਦੀ ਹੋਣੀ ਚਾਹੀਦੀ ਆ। ਉਹਦਾ ਕਾਰਨ ਕੀ ਆ?
ਹੋਣੀ ਚਾਹੀਦੀ ਸੀ ਨਾ।
ਸੁਣ ਲਓ, ਆਪਾਂ ਜਥੇਬੰਦੀਆਂ ਦੇ ਉੱਤੇ ਬੈਠੇ ਸੀਗੇ, ਆਪਾਂ ਆਪਣੀ ਗੱਲ ਕਰ ਰਹੇ ਸੀਗੇ।
ਨਹੀਂ ਨਹੀਂ ਨਹੀਂ, ਉਹ ਰਾਹ ਜਿਹੜੇ ਬੰਦ ਕੀਤੇ, ਉਹ ਕਿਹਨੇ ਕੀਤੇ ਆ? ਉਹਦਾ ਜਵਾਬ ਦਿਓ। ਜਿਹੜੀਆਂ ਕੰਧਾਂ ਕੱਢੀਆਂ, ਉਹ ਕਿਹਨੇ ਕੱਢੀਆਂ?
ਬੰਦ ਕੀਤੇ ਸੀ ਕਿ ਜਾਂ ਹਰਿਆਣਾ ਸਰਕਾਰ ਨੇ ਕੀਤੇ?
ਇਹ ਜਿਹੜੀਆਂ ਕੰਧਾਂ ਨੇ, ਉਹ ਤੇ ਤੁਹਾਨੂੰ ਪਤਾ ਹੀ ਆ, ਹਰਿਆਣਾ ਸਰਕਾਰ ਤੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ।
ਜਦੋਂ ਸਰਕਾਰ ਹਰਿਆਣਾ ਨੇ ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ, ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ, ਜਿਹੜਾ ਤੁਹਾਡੀ ਸਰਕਾਰ ਨੂੰ, ਜਿਹੜਾ ਜਿਹੜਾ ਉੱਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ, ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਹੀ?
ਨਹੀਂ, ਇਹੋ ਨਹੀਂ ਗੱਲ। ਇਹ ਗੱਲ ਤੁਹਾਨੂੰ ਆਪ ਵੀ ਪਤਾ ਵੀ ਜਿੱਥੋਂ ਤੱਕ ਮੇਰੀ ਬੇਨਤੀ ਸੁਣ ਲਓ,
ਨਹੀਂ, ਅਸੀਂ ਦੇਖੋ, ਆਪਾਂ ਸਵਾਲ ਕੀਤਾ ਤੁਹਾਨੂੰ, ਆਪਾਂ ਸਵਾਲਾਂ ਦੇ ਜਵਾਬ ਲੈਣੇ ਆ।
ਜਵਾਬ ਵੀ ਦੇਣੇ ਆ।
ਮਤਲਬ ਕਹਿੰਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਕੁਝ ਕਦੇ ਇਦਾਂ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਨੂੰ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਗਏ? ਇਹ ਹਥਿਆਰਬੰਦ ਲਹਿਰਾਂ ਵੀ ਚੱਲੀਆਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ। ਕੀ ਇਹ ਠੀਕ ਕੀਤਾ?
ਦੇਖੋ, ਇਹ ਤੁਹਾਡਾ ਪੁਆਇੰਟ ਆਫ ਵਿਊ ਹੈ, ਮੇਨ ਗੱਲ ਇਹ ਹੈ ਵੀ ਸੁਣੋ ਮੇਰੀ ਬੇਨਤੀ।
ਸਾਡਾ ਸਿੱਧਾ ਜਵਾਬ, ਸਾਡਾ ਸਿੱਧਾ, ਤੁਸੀਂ ਨਹੀਂ ਬੋਲਣਾ, ਤੁਸੀਂ ਨਹੀਂ ਬੋਲਣਾ, ਸਾਡੀ ਗੱਲ ਉਹਦਾ।
ਨਹੀਂ, ਆਪਣੇ ਘਰ ਵਾਲੀ ਗੱਲ ਹੈ ਜੀ, ਬਹੁਤ ਸਾਰੇ ਆਪਣੇ ਸਾਰੇ ਪਰਿਵਾਰ ਨੇ, ਨਾਲੇ ਦੂਜੀ ਇੱਕ ਉਹ
ਨਹੀਂ।
ਤੁਸੀਂ ਨਹੀਂ ਬੋਲਣਾ, ਆਪਾਂ ਜਵਾਬ ਜਦੋਂ ਤੁਹਾਡੇ ਨਾਲ ਕਰਾਂਗੇ ਉਦੋਂ ਤੁਸੀਂ ਦੇਣਾ ਜਵਾਬ। ਅਸੀਂ ਇਹਨਾਂ ਨੂੰ ਕਰਦੇ ਗੱਲ।
ਮੇਰੀ ਬੇਨਤੀ ਹੈ ਵੀ ਮੈਂ ਆਪ ਤੁਹਾਡੇ ਵਿੱਚੋਂ ਆ, ਕਿਸਾਨੀ ਚੋਂ, ਹਾਲਾਂਕਿ ਮੈਂ ਆਪ ਹੱਥ ਨਾਲ ਨਹੀਂ ਹੱਥ ਚਲਾਇਆ, ਪਰ ਮੈਨੂੰ ਇੱਕ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ, ਕਿਵੇਂ ਔਖੀਆਂ ਆਉਂਦੀਆਂ ਨੇ। ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ, ਦੇਖੋ, ਉਹਨਾਂ ਦੀ ਸੋਚ ਕਿਸਾਨੀ
ਨਹੀਂ, ਨਹੀਂ, ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ ਜੋ ਉਹਨੇ ਉਹ ਕੀਤਾ ਵੀ ਉਹ ਠੀਕ ਕੀਤਾ।
ਦੇਖੋ, ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ। ਮੈਂ ਤੇ
ਇਹਦਾ ਪੈਣਾ ਪਊਗਾ ਨਾ, ਵੇਖੋ, ਪੈਣਾ ਪਊਗਾ। ਤੁਸੀਂ ਉਹਦੀ ਨੁਮਾਇੰਦਗੀ ਕਰਦੇ ਹੋ, ਤੁਸੀਂ ਨੁਮਾਇੰਦਗੀ ਜਿੱਥੇ ਸਰਕਾਰ ਬਣਾਈ ਆ ਉਹਦੀ ਨੁਮਾਇੰਦਗੀ ਕਰਦੇ ਹੋ, ਉੱਥੇ ਤੁਸੀਂ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਹੋ। ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਤੇ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਨਾ?
ਲੋਕਾਂ ਦੇ ਜਜ਼ਬਾਤ, ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਆਪਾਂ ਕਰਕੇ ਤਿਆਰ। ਦੇਖੋ, ਸਭ ਤੋਂ ਪਹਿਲਾਂ ਮੈਂ ਕਹਿੰਦਾ ਰਿਹਾ ਵੀ ਜਿਹੜੀ ਅਸੀਂ ਜਦੋਂ ਵੇਚਣ ਜਾਂਦੇ ਆ, ਸਾਡੀ ਕੀਮਤ ਜਿਹੜੀ ਜਿੰਸ ਦੀ ਆ, ਉਹ ਖਰੀਦਦਾਰ ਲਾਉਂਦਾ, ਕਦੇ ਵਿੱਚ ਬਣਾਉਣ ਵਾਲਾ ਲਾਉਂਦਾ ਹੀ ਨਹੀਂ। ਮੈਂ ਤੇ ਮੈਂ ਉਹਦਾ ਉਦਾਹਰਨ ਦਿੰਦਾ ਤੁਹਾਨੂੰ, ਸੁਣੋ।
ਇਹ ਗੱਲ ਤੇ
ਆਪਾਂ ਮੰਡੀ 'ਚ ਜਾਂਦੇ ਆ ਨਾ, ਆਪਾਂ ਸਬਜ਼ੀ ਲੈ ਜਾਂਦੇ ਆ, ਟਮਾਟਰ ਲੈ ਜਾਂਦੇ ਆ, ਗੋਭੀ ਲੈ ਜਾਂਦੇ ਆ। ਸਾਡੀ ਉਹਦੇ 'ਚ ਪ੍ਰੋਡਕਸ਼ਨ ਆਈ ਹੁੰਦੀ ਆ, ਕੀਮਤ ਮੰਨ ਲਓ 2 ਰੁਪਏ ਕਿਲੋ। ਉਹ ਜਿਹੜਾ ਖਰੀਦਦਾਰ ਹੁੰਦਾ ਕਹਿੰਦਾ ਰੁਪਈਆ ਦੇਣਾ, ਤੂੰ ਲੈਣਾ ਲੈ, ਨਹੀਂ ਲੈਣਾ ਲੈ। ਅੱਧੇ ਮੈਂ ਕਹਿੰਦਾ ਵੀ ਸਾਡੀ ਜਿੰਸ ਦਾ ਜਿਹੜਾ ਕੀਮਤ ਆ, ਉਹ ਖਰੀਦਦਾਰ ਪਾਉਂਦਾ, ਵੇਚਣ ਵਾਲਾ ਨਹੀਂ ਪਾਉਂਦਾ। ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ।
ਤੁਹਾਡਾ ਮਤਲਬ ਇਹ ਆ ਵੀ ਐਮਐਸਪੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਆ। ਔਰ ਉਹਦੇ ਲਈ ਸਟੇਟ ਗਵਰਨਮੈਂਟ
ਤੁਹਾਡਾ ਮੋਰਚਾ ਵੀ ਸਹੀ ਸੀ, ਤੁਹਾਡਾ ਮੋਰਚਾ ਵੀ ਸਹੀ ਸੀ, ਫਿਰ ਭਗਵੰਤ ਮਾਨ ਦੇ ਢਿੱਡ ਪੀੜ ਕਿਉਂ ਹੋ ਗਈ? ਉਹਨੇ ਕਿਉਂ ਸਾਨੂੰ ਜਿਹੜਾ ਮਾਰ ਕੁੱਟ ਕੇ ਉੱਥੋਂ ਕੱਢਿਆ ਰਾਤ ਦੇ ਹਨੇਰੇ ਦੇ ਵਿੱਚ, ਮਤਲਬ ਜਿਹੜਾ ਸਾਡੇ ਨਾਲ ਉੱਥੇ ਤਸ਼ੱਦਦ ਹੋਇਆ, ਉਹਦੇ ਤੇ ਤੁਸੀਂ ਬੋਲਿਆ ਕੋਈ? ਤੁਹਾਡੀ ਅਸੀਂ ਗੱਲ ਕਰਦੇ ਆ ਵੀ ਇੱਥੇ ਕੁਝ ਬੋਲਿਆ ਤੁਸੀਂ? ਨਹੀਂ ਬੋਲਿਆ ਕੋਈ।
ਮੇਰੀ ਨਾਲੇਜ ਆ, ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਆ, ਅਗਾਂਹ ਵੀ।
ਅਸੀਂ ਕਿੰਨਾ ਮੰਨੀਏ? ਸਾਡਾ ਮੋਰਚਾ ਸਹੀ ਹੋਏ, ਸਾਡਾ ਮੋਰਚਾ ਸਹੀ ਹੋਏ।
ਤਾਂ ਗੱਲ ਕਰਾਂਗੇ।
ਇਹ ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੇ ਸਾਨੂੰ ਭਗਵੰਤ ਮਾਨ ਕੁੱਟ ਕੇ ਕੱਢ ਦੇ ਤੇ ਉਹਦੀ ਫੇਰ ਤੁਸੀਂ ਸਿਫਤਾਂ ਕਰੀ ਜਾਂਦੇ ਹੋ।
ਇਸ਼ੂ ਰਹਿ ਗਏ ਨੇ।
13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਸਰਕਾਰ, 13 ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ, ਬੀਜੇਪੀ ਦੀ ਸਰਕਾਰ ਹੀ ਹਰਿਆਣੇ ਵੀ ਤੇ ਦਿੱਲੀ ਸੀ, ਸਾਨੂੰ ਕਿਸੇ ਨੇ ਨਹੀਂ ਛੇੜਿਆ। ਤੁਹਾਡੀ ਸਰਕਾਰ ਇੱਥੇ ਆਈ ਤੇ ਤੁਹਾਡੇ ਸਰਕਾਰ ਨੇ ਸਾਨੂੰ ਵਿਸ਼ਵਾਸਘਾਤ ਕਰਕੇ
ਬੀਜੇਪੀ ਦੀ ਗੱਲ ਨਾ ਕਰੋ, ਇਹ
ਪਰ ਕੀਤਾ ਰਿਹਾ
ਅਸੀਂ ਨਹੀਂ ਕਰਦੇ, ਅਸੀਂ ਕਿਸੇ ਦੇ ਸਮਰਥਕ ਨਹੀਂ ਹੈਗੇ।
ਕਿਸੇ ਸਮਰਥਕ ਨਹੀਂ, ਉਹਨਾਂ ਨਹੀਂ ਸਾਨੂੰ ਉਠਾਇਆ।
ਚਲੋ, ਜਿਹੜੇ ਕੋਈ ਇਸ਼ੂ ਰਹਿ ਗਏ ਨੇ, ਤੁਸੀਂ ਦੱਸੋ, ਆਪਾਂ ਉਹਦੀ ਗੱਲ ਕਰਾਂਗੇ ਉੱਪਰ। ਮੈਂ ਆਪ
ਤੁਸੀਂ ਨਾ ਗੱਲ ਨੂੰ ਲਮਕਾ ਕੇ ਕਰਦੇ ਬਹਿਲ ਸਾਹਿਬ, ਗੱਲ ਸਿੱਧੀ ਜਵਾਬ ਇੱਕੋ ਆ ਕਿ ਮੋਰਚਾ ਆਮ ਆਦਮੀ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ?
ਉਹ ਯਾਰ,
ਤੁਸੀਂ ਕਹਿੰਦੇ ਉਹ ਪੱਖ 'ਚ ਵਾ ਕਿਸਾਨਾਂ ਦੇ। ਨਹੀਂ, ਤੇ ਕਹਿ ਦਿਓ ਤੇ ਗੱਲ ਮੁੱਕ ਜਾਂਦੀ, ਤੁਸੀਂ ਕਹਿੰਦੇ ਨਹੀਂ।
ਤੁਸੀਂ ਉਹਦਾ, ਤੁਸੀਂ ਮੋਰਚਾ ਜਿਹੜਾ ਚੁੱਕਿਆ ਉਹ ਗਲਤ ਹੈ ਕਿ ਨਹੀਂ ਹੈ? ਮੰਨਦੇ ਹੋ ਤੁਸੀਂ? ਜੇ ਮੋਰਚਾ ਸਹੀ ਸੀ ਤੇ ਜਿਹੜਾ ਚੁੱਕਣ ਵਾਲਾ ਉਹ ਗਲਤ ਹੈ ਕਿ ਨਹੀਂ ਹੈ?
ਦੇਖੋ, ਮੋਰਚਾ ਸੀਗਾ
ਦੇਖੋ,
ਜੇ ਤੁਹਾਡੇ ਮੂੰਹੋਂ ਹੀ ਸੁਣ ਲੈਣੇ ਨਾ ਇੰਨੀ ਗੱਲ, ਤੇ ਸਾਨੂੰ ਜਾਪਦਾ ਵੀ ਵਾਕਈ ਯਾਰ ਇਹ ਕਿਸਾਨਾਂ ਦੇ ਹਮਾਇਤੀ ਆ। ਜਦੋਂ ਤੁਹਾਡੇ ਮੂੰਹੋਂ ਇੰਨੀ ਗੱਲ ਨਿਕਲਦੀ ਨਹੀਂ ਨਾ, ਤੇ ਫੇਰ ਅਸੀਂ ਸੋਚਦੇ ਹਾਂ।
ਜਿਹੜਾ ਅਮਰਪਾਲ ਆ, ਉਹਨੇ ਮੰਨ ਲਿਆ ਸੀ ਵੀ ਮੋਰਚਾ ਗਲਤ ਚੁੱਕਿਆ, ਪਰ ਤੁਸੀਂ ਨਹੀਂ ਮੰਨ ਰਹੇ। ਤੁਸੀਂ ਪੂਰਾ ਇਹ ਜਿਹੜਾ ਭਗਵੰਤ ਮਾਨ ਦਾ
ਨਹੀਂ, ਨਹੀਂ, ਮੈਂ ਨਹੀਂ ਕਰ ਰਿਹਾ। ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਤੁਹਾਡੀਆਂ ਡਿਮਾਂਡਾਂ ਸਾਰੀਆਂ ਠੀਕ ਨੇ ਔਰ ਜਿਹੜੀ ਜਿੱਥੋਂ ਤੱਕ ਜੇ ਕੋਈ ਕਮੀ ਤੁਸੀਂ ਸੋਚਦੇ ਹੋ ਰਹਿ ਗਈ ਆ, ਉਹ ਆਵਾਜ਼ ਨੂੰ ਹੋਰ ਬੁਲੰਦ ਕਰ ਦਾਂਗੇ। ਹੋਰ ਦੱਸੋ।
ਆਵਾਜ਼ ਤਾਂ ਬੁਲੰਦ ਕਰ ਦਿੱਤੀ, ਹੁਣ
ਬੁਲੰਦ ਹੋਈ।
ਕੋਈ ਕੁੱਟਣ ਵਾਲੀ ਗੱਲ ਨਹੀਂ।
ਕਿੱਦਾਂ ਬੁਲੰਦ ਹੋ ਗਈ? ਤੁਸੀਂ ਤੇ
ਤੁਹਾਡੀ ਅੱਜ ਦੀ ਗੱਲ ਇਹ ਠੋਕ ਕੇ ਮੈਂ ਕਰੂੰਗਾ।
ਨਹੀਂ, ਤੁਸੀਂ ਸੈਂਟਰ ਸਰਕਾਰ ਦੇ ਹੱਕ 'ਚ ਭੁਗਤਦੇ ਹੋ ਤੁਸੀਂ।
ਜੇ ਤੁਸੀਂ ਸਾਡੇ ਹੁੰਦਿਆਂ ਕਰ ਦਿੰਦੇ ਹੋ ਨਾ ਗੱਲ, ਤੇ ਅਸੀਂ ਸਮਝਾਂਗੇ ਵੀ ਸ਼ਾਇਦ ਕਰਨਗੇ, ਪਰ ਤੁਸੀਂ ਇੱਥੇ ਨਹੀਂ ਕਹਿ ਰਹੇ।
ਤੁਹਾਡੇ ਜਜ਼ਬਾਤਾਂ ਨੂੰ ਕੋਈ ਉਸ ਗੱਲ ਦੀ ਬਰਗਾਈ, ਮੈਂ ਗੱਲ ਕਰੂੰਗਾ ਸਰ।
ਤੁਸੀਂ ਇੱਕ ਗੱਲ ਹੈ, ਤੁਸੀਂ ਇਸ ਚੀਜ਼ ਨੂੰ ਮੰਨੋ ਜਾਂ ਨਾ ਮੰਨੋ, ਵੇਖੋ ਦੋ ਗੱਲਾਂ ਹੈ। ਸਾਡਾ ਮੋਰਚਾ ਸਹੀ ਸੀਗਾ।
ਉਹ ਮੈਂ ਤਾਂ ਕਹੀ ਦੇਣਾ ਸਹੀ ਆ।
ਸਾਡਾ ਚੁੱਕਿਆ।
ਜੇ ਮੋਰਚਾ ਸਹੀ ਸੀ ਤੇ ਚੁੱਕਣਾ ਗਲਤੀ।
ਚੁੱਕਣਾ ਗਲਤ ਸੀਗਾ।
ਜੇ ਮੋਰਚਾ ਗਲਤ ਸੀ ਤੇ ਫਿਰ ਤੁਸੀਂ ਵੀ ਠੀਕ ਆ, ਆਪਣੇ ਥਾਂ ਵੀ ਚੁੱਕ ਦਿੱਤਾ ਤੁਸੀਂ।
ਕੋਈ ਨਹੀਂ, ਕਿਸੇ ਹਾਲਾਤਾਂ 'ਚ ਹੋਇਆ, ਪਰ ਕੋਈ ਜਿੱਥੋਂ ਤੱਕ ਤੁਹਾਡੀ ਗੱਲ ਆ, ਪੂਰੀ ਆਵਾਜ਼।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਪ੍ਰਧਾਨ ਬਾਬਾ ਮਸਤੂ ਅਨੂਪ ਸਿੰਘ ਸੁਲਤਾਨੀ। ਅੱਜ ਇੱਥੇ ਹੈਲਥ ਸਿਸਟਮ ਦੇ ਚੇਅਰਮੈਨ ਰਮਨ ਬਹਿਲ ਜਿਹੜੇ ਆ, ਚੋਰ ਸਿਨੇਮਾ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ ਹੈ ਇਹਨਾਂ ਨੇ, ਜਿਹੜਾ ਕਿ ਸਾਰਾ ਜਿਹੜਾ ਅਡੰਬਰ ਜਿਹੜੇ ਆ ਉਹ ਰਚੇ ਜਾ ਰਹੇ ਆ, ਤੇ ਉਹਦੇ ਵਿੱਚੋਂ ਅੱਜ ਜੋ ਸਾਡੇ KMMM ਮੋਰਚੇ ਵੱਲੋਂ ਜਿਹੜਾ ਉਹ ਫੈਸਲਾ ਕੀਤਾ ਗਿਆ ਸੀ ਵੀ ਆਪਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਜਿਹੜੇ ਆ ਸਵਾਲ ਕਰਾਂਗੇ, ਤੇ ਅੱਜ ਤੁਸੀਂ ਸਾਰਿਆਂ ਨੇ ਦੇਖਿਆ ਵੀ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਇਹਨਾਂ ਕੋਲ, ਕਿਉਂਕਿ ਕੁਝ ਜਿਹੜੇ ਇਹਨਾਂ ਦੇ ਹੈਗੇ ਨੇ MLA ਜਾਂ ਹਲਕਾ ਇੰਚਾਰਜ ਨੇ, ਉਹ ਜਵਾਬ ਦੇ ਜਾਂਦੇ ਨੇ, ਪਰ ਇਹਨੇ ਸਾਡੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਇਹ ਮੰਨਿਆ ਕਿ ਮੋਰਚਾ ਜਿਹੜਾ ਸੀ ਉਹ ਸਹੀ ਸੀ, ਕਿਸਾਨੀ ਵਾਸਤੇ ਜਿਹੜਾ ਲੜ ਰਹੇ ਸੀ, ਪਰ ਇਹ ਗੱਲ ਨਹੀਂ ਕਹੀ ਕਿ ਜਿਹੜਾ ਚੁੱਕਿਆ ਭਗਵੰਤ ਮਾਨ ਨੇ ਵੀ ਉਹ ਸਾਡੀ ਪਿੱਠ ਦੇ ਵਿੱਚ ਜਿਹੜਾ ਲੋਕਾਂ ਦੀ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਸੋ ਉਹਦੇ ਤੇ ਕਿਸੇ ਵੀ ਗੱਲ ਦਾ ਜਿਹੜਾ ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ। ਸੋ ਅੱਜ ਵੀ ਕਿਉਂਕਿ ਆਪਾਂ ਜਿੱਥੇ ਵੀ ਇਹ ਜਾਣਗੇ ਉੱਥੇ ਹੀ ਇਹਨਾਂ ਦਾ ਵਿਰੋਧ ਕਰਾਂਗੇ ਤੇ ਉੱਥੇ ਹੀ ਇਹਨਾਂ ਕੋਲ ਜਿਹੜੇ ਆ ਸਵਾਲ ਜਿਹੜੇ ਉਹ ਕਰਨੇ ਨੇ। ਸੋ ਇਹ ਮੋਰਚਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਜਿੰਨਾ ਚਿਰ MSP guaranteed ਕਾਨੂੰਨ, ਠੀਕ ਹੈ, ਇਹਨਾਂ ਨੇ ਉੱਥੋਂ ਸਾਨੂੰ ਪਿੱਠ 'ਚ ਛੁਰਾ ਮਾਰ ਕੇ ਤੇ ਉਠਾ ਦਿੱਤਾ, ਪਰ ਮੋਰਚਾ ਜਿਹੜਾ ਉਹ ਲਗਾਤਾਰ ਇਹਦੇ ਉੱਤੇ ਜਿਹੜੀ ਆ ਗੱਲ ਚੱਲਦੀ ਰਹਿਣੀ ਆ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜੀ ਇਹ ਵਿੱਚ ਲੱਤ ਅੜਾਈ ਆ, ਸੋ ਇਹਦੀ ਲੱਤ ਨੂੰ ਸਿੱਧਾ ਕਰਨੇ ਪੈਣਾ। ਪਹਿਲਾਂ ਇਹਨੂੰ ਸਿੱਧਾ ਕਰਕੇ ਫਿਰ ਆਪਾਂ MSP ਵਾਲੇ ਬੰਨੇ ਜਿਹੜਾ ਕੇਂਦਰ ਦੇ ਨਾਲ ਹੋਵਾਂਗੇ। ਸੋ ਜਿੰਨਾ ਚਿਰ MSP ਨਹੀਂ ਮਿਲਦੀ, ਓਨਾ ਚਿਰ ਅਸੀਂ ਜਿਹੜਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।